Babushahi ਦੇਖ ਰਹੇ ਹੋ ਤੁਸੀਂ। ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਚੰਡੀਗੜ੍ਹ 'ਚ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕਰ ਦਿੱਤਾ ਗਿਆ। ਵੱਡੀ ਗਿਣਤੀ 'ਚ ਕਿਸਾਨ ਅੱਜ ਚੰਡੀਗੜ੍ਹ ਸੈਕਟਰ 34 ਰੈਲੀ ਗਰਾਊਂਡ ਹੈ, ਜਿੱਥੇ ਉਹਨਾਂ ਨੂੰ ਯੂਟੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਅਲਾਟ ਕੀਤੀ ਗਈ ਸੀਗੀ, ਉੱਥੇ ਆਲਰੇਡੀ ਪਹੁੰਚ ਚੁੱਕੇ ਨੇ। ਤੇ ਕਿਸਾਨਾਂ ਦਾ ਕਹਿਣਾ ਕਿ ਮੇਨ ਜਿਹੜਾ ਉਹਨਾਂ ਦਾ ਜਿਹੜਾ ਇਹ ਪ੍ਰੋਟੈਸਟ ਹੈ, ਇਹ ਧਰਨਾ ਹੈ, ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਰਹੂਗਾ, ਉਹ ਕੱਲ੍ਹ ਤੋਂ ਫੁੱਲ ਫਲੈਜ ਸ਼ੁਰੂ ਹੋਣ ਜਾ ਰਿਹਾ, ਯਾਨੀ ਕਿ 2 ਸਤੰਬਰ ਤੋਂ, ਤੇ ਕੱਲ੍ਹ ਤੋਂ ਹੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਤੇ ਅਸੀਂ ਅੱਜ ਪਹਿਲੀ ਰਾਤ ਜਿਹੜੀ ਹੈ ਕੱਟ ਰਹੇ ਨੇ ਕਿਸਾਨ, ਚੰਡੀਗੜ੍ਹ ਦੇ ਬਿਲਕੁਲ ਵਿੱਚ ਬੈਠੇ ਨੇ। ਇਸ ਤੋਂ ਪਹਿਲਾਂ ਬਹੁਤ ਸਾਰੇ ਧਰਨੇ ਲੱਗੇ ਨੇ, ਪਰ ਉਹਨਾਂ ਨੂੰ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਰੁਕਣਾ ਪੈਂਦਾ। ਚੰਡੀਗੜ੍ਹ ਦਾਖਲ ਆਮ ਤੌਰ ਤੇ ਕਿਸਾਨ ਨਹੀਂ ਹੁੰਦੇ ਸੀਗੇ, ਪਰ ਉਗਰਾਹਾਂ ਜਥੇਬੰਦੀ ਨੇ ਆਪਣੇ ਪ੍ਰਦਰਸ਼ਨ ਦੇ ਲਈ ਗੱਲਬਾਤ ਕਰਕੇ ਤੇ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਮਿਲੀ ਹੈ। ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਪਹਿਲੀ ਰਾਤ ਹੈ, ਕਿਵੇਂ ਰਾਤ ਬਿਤਾ ਰਹੇ ਨੇ ਤੇ ਤਿਆਰੀਆਂ ਕਿਵੇਂ ਕਰ ਰਹੇ ਨੇ, ਕਿਉਂਕਿ ਅਜੇ ਘੱਟ ਗਿਣਤੀ 'ਚ ਕਿਸਾਨ ਆਏ ਨੇ। ਬਹੁਤ ਸਾਰੇ ਕਿਸਾਨ ਕੱਲ੍ਹ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਚੰਡੀਗੜ੍ਹ ਪਹੁੰਚਣਗੇ। ਚੰਡੀਗੜ੍ਹ ਵੱਲ ਕੂਚ ਕਰਨ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਆਪਣੀਆਂ ਆਪਣੀਆਂ ਟਰੈਕਟਰ ਟਰਾਲੀਆਂ ਤੇ ਤੇ ਨਿੱਜੀ ਸਾਧਨਾਂ ਤੇ ਕਿਸਾਨ ਕਾਫੀ ਪਹੁੰਚ ਗਏ ਨੇ। ਬੀਬੀਆਂ ਵੀ ਅੱਜ ਕਾਫੀ ਗਿਣਤੀ 'ਚ ਦੇਖੀਆਂ ਗਈਆਂ ਤੇ ਇਸ ਤੋਂ ਵੱਧ ਗਿਣਤੀ 'ਚ ਕੱਲ੍ਹ ਨੂੰ ਵੀ ਪਹੁੰਚ ਰਹੇ ਨੇ। ਤੇ ਅੱਜ ਦਾ ਪਹਿਲੀ ਰਾਤ ਦਾ ਸੀਨ ਕਿਵੇਂ ਦਾ, ਉਹ ਤੁਸੀਂ ਦੇਖ ਸਕਦੇ ਹੋ। ਜਿਹੜਾ ਰੈਲੀ ਗਰਾਊਂਡ ਹੈ ਸੈਕਟਰ 34 ਦਾ, ਉੱਥੇ ਜਿੱਥੇ ਵੀ ਨਜ਼ਰ ਮਾਰੀਏ, ਸੜਕ ਦੇ ਆਲੇ ਦੁਆਲੇ ਹੋਵੇ ਚਾਹੇ ਗਰਾਊਂਡ ਦੇ ਵਿੱਚ ਹੋਵੇ, ਕਿਸਾਨ ਕਈ ਗੱਲਾਂ ਬਾਤਾਂ ਮਾਰ ਰਹੇ ਨੇ, ਕਈ ਸੁੱਤੇ ਪਏ ਨੇ, ਆਪਣੇ ਮੰਜੇ ਵੀ ਲੈ ਕੇ ਆਏ ਨੇ ਜਾਂ ਕਈਆਂ ਨੇ ਸਿੱਧਾ ਜ਼ਮੀਨ ਤੇ ਗੱਦੇ ਲਾਏ ਨੇ। ਤੇ ਕਿਉਂਕਿ ਗਰਮੀ ਦੀ ਰੁੱਤ ਹੈਗੀ, ਇਸ ਲਈ ਫਰਾਟੇ ਜਿਹੜੇ ਹੁੰਦੇ ਨੇ, ਪੱਖੇ ਹੁੰਦੇ ਨੇ, ਉਹਨਾਂ ਦਾ ਇੰਤਜ਼ਾਮ ਵੀ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕੂਲਰ ਵੀ ਲੱਗੇ ਨੇ ਤੇ ਉਹਨਾਂ ਦੀਆਂ ਟਰਾਲੀਆਂ ਦੇ ਵਿੱਚ ਜਿਹੜਾ ਸਮਾਨ, ਜਿਵੇਂ ਕਿ ਇਸ ਤੋਂ ਪਹਿਲਾਂ ਜਿੰਨੇ ਵੀ ਕਿਸਾਨ ਦੇ ਜਿਹੜੇ ਪ੍ਰੋਟੈਸਟ ਹੁੰਦੇ ਨੇ, ਧਰਨੇ ਲੱਗਦੇ ਨੇ ਵੱਖ-ਵੱਖ ਥਾਵਾਂ ਤੇ, ਜਿਸ ਤਰ੍ਹਾਂ ਦੀ ਤਸਵੀਰ ਹੁੰਦੀ ਉਸ ਤਰ੍ਹਾਂ ਦੀ ਤਸਵੀਰ ਇਸ ਧਰਨੇ ਵਿੱਚ ਵੇਖਣ ਨੂੰ ਮਿਲ ਰਹੀ ਹੈਗੀ ਆ। ਰਾਸ਼ਨ ਦਾ ਸਮਾਨ ਹੋਵੇ, ਜੋ ਵੀ ਜ਼ਰੂਰੀ ਚੀਜ਼ਾਂ ਹੁੰਦੀਆਂ, ਉਹ ਟਰਾਲੀਆਂ 'ਚ ਰੱਖੀਆਂ ਹੋਈਆਂ ਨੇ। ਹਾਲਾਂਕਿ ਹਾਲ ਦੀ ਘੜੀ 5 ਸਤੰਬਰ ਤੱਕ ਜਿਹੜਾ ਇਹ ਰੋਸ ਜਿਹੜਾ ਪ੍ਰਦਰਸ਼ਨ ਹੈ ਉਹ ਕਰਨ ਦਾ ਫੈਸਲਾ ਲਿਆ ਗਿਆ, ਜਾਂ 5 ਤਰੀਕ ਤੱਕ ਹੀ ਵਿਧਾਨ ਸਭਾ ਦਾ ਸੈਸ਼ਨ ਹੈ। ਤੇ ਮੰਗਾਂ ਦੀ ਜੇ ਗੱਲ ਕਰੀਏ ਤਾਂ ਮੇਨ ਜਿਹੜੀਆਂ ਮੰਗਾਂ ਨੇ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਦੇਰੀ ਹੋ ਰਹੀ ਹੈ ਐਗਰੀਕਲਚਰ ਪਾਲਿਸੀ ਜਿਹੜੀ ਉਹਦੀ ਇੰਪਲੀਮੈਂਟੇਸ਼ਨ ਦੇ ਵਿੱਚ, ਖੇਤੀ ਨੀਤੀ ਦੀ ਜਿਹੜੀ ਇੰਪਲੀਮੈਂਟੇਸ਼ਨ ਹੈ ਉਹ ਨਹੀਂ ਕਰ ਪਾ ਰਹੀ ਪੰਜਾਬ ਸਰਕਾਰ, ਜਿਹਦੇ ਨੂੰ ਲੈ ਕੇ ਵੱਖ-ਵੱਖ ਇਹਨਾਂ ਦੀਆਂ ਡਿਮਾਂਡਸ ਨੇ। ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਹੇਠ ਭਾਰਤੀ ਕਿਸਾਨ ਯੂਨੀਅਨ ਦੀਆਂ ਇਹ ਉਗਰਾਹਾਂ ਯੂਨੀਅਨ ਦੀਆਂ ਇਹ ਮੰਗਾਂ ਸੀਗੀਆਂ, ਚਾਹੇ ਖੇਤੀ ਨੀਤੀ ਦੀ ਗੱਲ ਹੋਵੇ, ਜਿਸ ਦੇ ਵਿੱਚ ਕਾਫੀ ਇਹਨਾਂ ਦੀਆਂ ਡਿਮਾਂਡਸ ਨੇ, ਪ੍ਰਦੂਸ਼ਣ ਰਹਿਤ ਖੇਤੀ ਦੀ ਮੰਗ ਹੋਵੇ ਜਾਂ ਹੋਰ ਕਈ ਮੰਗਾਂ ਨੇ। ਤੇ ਨਾਲ ਨਾਲ ਇੱਕ ਪੰਜਾਬ ਦੀ ਜਿਹੜੀ ਨੌਜਵਾਨੀ ਨੂੰ ਜੋ ਨੁਕਸਾਨ ਨਸ਼ੇ ਨੇ ਪਹੁੰਚਾਇਆ, ਜਿਹੜਾ ਡਰੱਗਸ ਦਾ ਖਤਰਾ ਪੰਜਾਬ 'ਚ ਬਹੁਤ ਸਾਲਾਂ ਤੋਂ ਬਣਿਆ ਹੋਇਆ, ਬਹੁਤ ਨੁਕਸਾਨ ਹੋ ਰਿਹਾ, ਇਹ ਵੀ ਇੱਕ ਜਿਹੜਾ ਇਸ਼ੂ ਹੈ ਇਹ ਖੁੱਲ੍ਹ ਕੇ ਇਹਨਾਂ ਨੇ ਹਾਈਲਾਈਟ ਕੀਤਾ ਆਪਣੇ ਇਸ ਰੋਸ ਪ੍ਰਦਰਸ਼ਨ ਦੇ ਜ਼ਰੀਏ। ਤੇ ਕੱਲ੍ਹ ਨੂੰ ਵਿਧਾਨ ਸਭਾ ਵੱਲ ਵੀ ਕੋਸ਼ਿਸ਼ ਰਹੂਗੀ ਇਹਨਾਂ ਦੀ ਕਿ ਉੱਥੇ ਪੰਜਾਬ ਸਰਕਾਰ ਤੱਕ ਜਿਹੜਾ ਹੈਗਾ ਆਪਣਾ ਮੰਗ ਪੱਤਰ ਉਹ ਦਿੱਤਾ ਜਾਵੇ। ਤੇ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ ਦੇ ਸੈਕਟਰ 34 'ਚ ਜਿਹੜਾ ਲੱਗਿਆ ਕਿਸਾਨਾਂ ਦਾ ਇਹ ਮੋਰਚਾ ਕਹਿ ਸਕਦੇ ਹਾਂ, ਇਹ ਕਿਸ ਤਰ੍ਹਾਂ ਦਾ ਰੂਪ ਲੈਂਦਾ, ਕਿ ਪੰਜਾਬ ਸਰਕਾਰ ਇਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਇਹ ਜਿਹੜਾ ਪ੍ਰੋਟੈਸਟ ਹੈ ਉਹ ਹੋਰ ਵੱਡਾ, ਜਿਵੇਂ ਪਿਛਲੇ ਕਈ ਪ੍ਰੋਟੈਸਟਾਂ 'ਚ ਦੇਖਿਆ ਗਿਆ, ਹੋਰ ਵੱਡਾ ਹੋ ਕੇ ਸਾਹਮਣੇ ਆਊਗਾ, ਹੋਰ ਸ਼ਮੂਲੀਅਤ ਕਿਸਾਨਾਂ ਦੀ ਇਹਦੇ 'ਚ ਹੋਊਗੀ, ਇਹ ਆਉਣ ਵਾਲੇ ਦਿਨਾਂ 'ਚ ਕਲੀਅਰ ਹੋਊਗਾ। ਪਰ ਕਿਸ ਤਰ੍ਹਾਂ ਦੇ ਨਾਲ ਕਿਸਾਨ ਇੱਥੇ ਬੈਠੇ ਨੇ, ਆਪਣੀਆਂ ਤਿਆਰੀਆਂ ਕਰਕੇ ਆਏ ਨੇ, ਕਿਵੇਂ ਰਾਤ ਕੱਟ ਰਹੇ ਨੇ, ਦੇਰ ਰਾਤ ਦਾ ਸੀਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਹੜੇ ਤੁਸੀਂ ਸੀਨ ਦੇਖ ਰਹੇ ਹੋ, ਲਗਭਗ 11, 11:15 ਦਾ ਟਾਈਮ ਹੈ ਰਾਤ ਦਾ, 1 ਸਤੰਬਰ, ਤੇ ਅੱਜ ਪਹਿਲੀ ਰਾਤ ਹੈ। ਕਿ ਇਸ ਤਰ੍ਹਾਂ ਦੇ ਨਾਲ ਕਿਸਾਨ ਇੱਥੇ ਬੈਠੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਆਉਣ ਵਾਲੇ ਦਿਨਾਂ 'ਚ ਪ੍ਰਦਰਸ਼ਨ ਕਰਨਗੇ, ਇਹ ਵੇਖਣ ਵਾਲੀ ਗੱਲ ਹੋਊਗੀ। ਚੰਡੀਗੜ੍ਹ ਪੁਲਿਸ ਲਗਾਤਾਰ ਅੱਜ ਵੀ ਇੱਥੇ ਬਰੀਫਿੰਗ ਹੋ ਰਹੀ ਸੀਗੀ ਸੀਨੀਅਰ ਅਧਿਕਾਰੀਆਂ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਪ੍ਰੋਟੈਸਟ ਨੂੰ ਡੀਲ ਕਰਨਾ, ਕਿਵੇਂ ਜਿਹੜਾ ਹੈਗਾ ਸਾਰਾ ਮੈਨੇਜ ਕਰਨਾ। ਤੇ ਰਾਤ ਨੂੰ ਵੀ ਦੇਖਿਆ ਗਿਆ ਕਾਫੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ ਉਹ ਇਸ ਪ੍ਰੋਟੈਸਟ ਸਾਈਡ ਤੇ ਲਗਾਤਾਰ ਉਹ ਇੱਥੇ ਦੇਖੇ ਜਾ ਰਹੇ ਨੇ, ਤਾਂ ਜੋ ਪੂਰਾ ਜਿਹੜਾ ਸਿਚੁਏਸ਼ਨ ਹੈਗੀ ਹੈ ਉਹ ਅੰਡਰ ਲਾ ਐਂਡ ਆਰਡਰ ਰਵੇ। ਸੋ ਉਸ ਨੂੰ ਧਿਆਨ 'ਚ ਰੱਖਦੇ ਹੋਏ ਸਾਰਾ ਕੁਝ ਚੰਡੀਗੜ੍ਹ ਪੁਲਿਸ ਵੱਲੋਂ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਵੇਖਿਆ ਜਾ ਰਿਹਾ। ਬਈ ਕੀ ਨਾਮ ਹੈ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕਿਵੇਂ ਦਾ ਮਾਹੌਲ ਅੱਜ ਪਹਿਲੀ ਰਾਤ ਤੁਸੀਂ ਇੱਥੇ ਕੱਟ ਰਹੇ ਹੋ ਰਾਜਧਾਨੀ 'ਚ ਤੇ ਕਿਹੜੀਆਂ ਮੰਗਾਂ ਲੈ ਕੇ ਆਏ ਹੋ? ਕੀ ਲੱਗਦਾ ਸਰਕਾਰ ਨੂੰ ਮਨਾਉਣ 'ਚ ਕਾਮਯਾਬ ਰਹੋਗੇ ਤੁਸੀਂ?
ਅਸੀਂ ਕਾਮਯਾਬ ਰਹਾਂਗੇ ਜੀ। ਸਾਡੇ ਮਾਨ ਸਰਕਾਰ ਨਾਲ ਵਾਅਦੇ ਕੀਤੇ ਸੀ ਸਾਡੇ ਨਾਲ, ਤੁਹਾਡੀ MSP ਲਾਵਾਂਗੇ, ਤੁਹਾਨੂੰ ਫਸਲਾਂ ਦੇ ਭਾਅ ਦੇਵਾਂਗੇ, ਤੁਹਾਡੀ ਬੇਰੁਜ਼ਗਾਰੀ ਚੱਕਾਂਗੇ ਜਵਾਕਾਂ ਦੀ, ਪਰ ਕੋਈ ਨਹੀਂ ਚੱਕ ਰਹੇ।
ਹੂੰ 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 ਹੂੰ
ਭਗਵੰਤ ਮਾਨ ਦੇ ਝੂਠੇ ਵਾਅਦੇ ਝੂਠੇ ਨਿਕਲ ਗਏ।
ਹੂੰ ਹੂੰ
ਜਿਹੜਾ ਕਹਿੰਦਾ ਸੀਗਾ ਵੀ ਮੈਂ ਘਪਲੇਬਾਜ਼ੀ ਖਤਮ ਕਰੂੰਗਾ, ਉਹ ਵੀ ਨਹੀਂ ਖਤਮ ਕੀਤੀ ਇਹਨੇ।
ਹੂੰ
2016 ਦੀ ਭਰਤੀ ਪੁਲਿਸ 'ਚ ਹੋਈ ਸੀ, ਬਾਦਲ ਸਰਕਾਰ ਨੇ ਕਰੀ ਸੀ, 300 ਜਾਲੀ ਰੱਖੇ ਸੀ, ਉਹ ਵੀ ਨਹੀਂ ਕੱਢੇ ਇਹਨੇ।
ਹੂੰ
ਉਹ ਵੀ ਨਹੀਂ, ਉਹ ਵੀ ਗਲਤ ਕੰਮ ਕਰਿਆ ਨੇ।
ਹੂੰ
ਜਿਹੜੇ ਵਾਅਦੇ ਕੀਤੇ ਸੀ 28 ਨੰਬਰਾਂ ਵਾਲੇ, 16 'ਚ ਭਰਤੀ ਹੋਏ ਸੀ, ਉਹ ਵਿਚਾਰੇ ਟਾਵਰਾਂ ਤੇ ਚੜ੍ਹੇ ਫਿਰਦੇ ਨੇ ਕੁੜੀਆਂ ਮੁੰਡੇ, ਉਹਨਾਂ ਦਾ ਕੋਈ ਹੱਲ ਨਹੀਂ ਸੁਣਿਆ ਨੇ।
ਹੂੰ ਹੂੰ ਹੂੰ
ਜਿਹੜਾ ਕਹਿੰਦਾ ਸੀਗਾ ਵੀ ਮੈਂ ਤੁਹਾਡੇ ਪੱਕੇ ਕੰਮ ਕਰੂੰਗਾ, ਪੱਕੇ ਵਾਅਦੇ ਕਰੂੰਗਾ, 28 ਨੰਬਰ ਵਾਲਿਆਂ ਨੂੰ ਰੱਖੂੰਗਾ, ਨਹੀਂ, ਕੋਈ ਰੱਖਿਆ ਨਹੀਂ ਇਹਨੇ। ਝੂਠੀ ਸਰਕਾਰ ਬਣਾ ਕੇ ਇਹਨੇ ਡਬਰੂ ਬਣਾ ਕੇ ਖੜਕਾ ਕੇ ਆਪਣੇ ਹੋ ਕਰਕੇ ਬਣ ਗਿਆ, ਪਰ ਸਾਡੇ ਵਾਅਦਿਆਂ ਦੇ ਵਿੱਚ ਪੂਰਾ ਨਹੀਂ ਉਤਰਿਆ। ਸਾਡੀ ਸੋਚ ਸੀ, ਅਸੀਂ ਬਣਾਇਆ ਸੀ ਵੀ ਮਾਨ ਸਰਕਾਰ ਨਵੀਂ ਆਊਗੀ, ਇਹ ਝੂਠੀਆਂ ਸਰਕਾਰਾਂ ਨੂੰ ਪਿੱਛੇ ਛੱਡਾਂਗੇ, ਪਰ ਸਾਡਾ ਕੋਈ ਇਹਨੇ ਹੱਲ ਨਹੀਂ ਕੱਢਿਆ।
ਅਸੀਂ ਇੱਥੇ ਬੈਠਾਂਗੇ, ਹੱਲ ਕਢਾ ਕੇ ਜਾਵਾਂਗੇ, ਬੇਰੁਜ਼ਗਾਰੀ ਵੀ ਖਤਮ ਕਰਾਵਾਂਗੇ, ਜਵਾਕਾਂ ਨੂੰ ਨੌਕਰੀਆਂ, ਝੂਠੇ ਜਿਹੜੇ ਰੱਖੇ ਨੇ ਭ੍ਰਿਸ਼ਟਾਚਾਰੀ ਉਹਨਾਂ ਨੂੰ ਕੱਢੋ ਤੇ ਦੂਜਿਆਂ ਨੂੰ ਰੱਖੋ।
ਬਈ ਕੀ ਨਾਮ ਹੈ?
ਮੇਰਾ ਨਾਮ ਸੁਖਜੀਵਨ ਸਿੰਘ, ਪਿੰਡ ਮਹਿਮਾ ਭਗਵਾਨਾ, ਬਲਾਕ ਬਠਿੰਡਾ, ਜ਼ਿਲ੍ਹਾ ਬਠਿੰਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਦਾ ਜਨਰਲ ਸੈਕਟਰੀ।
ਅੱਛਾ, ਅੱਜ ਤੁਸੀਂ ਚੰਡੀਗੜ੍ਹ ਪਹੁੰਚ ਚੁੱਕੇ ਹੋ, ਕਾਫੀ ਦਿਨ ਪਹਿਲਾਂ ਹੀ ਇਹ ਪ੍ਰੋਗਰਾਮ ਤੁਸੀਂ ਦਿੱਤਾ ਸੀਗਾ ਤੇ ਕੱਲ ਵਿਧਾਨ ਸਭਾ ਸੈਸ਼ਨ ਵੀ ਹੈ। ਆਪਣੀਆਂ ਮੰਗਾਂ ਕਿਸ ਤਰ੍ਹਾਂ ਦੇ ਨਾਲ ਲੈ ਕੇ ਜਾ ਰਹੇ ਹੋ ਤੇ ਕਿਵੇਂ ਦਾ ਮਾਹੌਲ ਆ, ਤੁਸੀਂ ਅੱਜ ਪਹਿਲੀ ਰਾਤ ਕੱਟ ਰਹੇ ਹੋ?
ਬਿਲਕੁਲ ਜੀ, ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਕਿਸਾਨ, ਮਜ਼ਦੂਰ, ਨੌਜਵਾਨ ਤੇ ਸਾਡੀਆਂ ਮਾਵਾਂ ਭੈਣਾਂ ਤੇ ਨਾਲ ਭਰਾਤਰੀ ਜਥੇਬੰਦੀ ਜਿਹੜੀ ਪਹੁੰਚੀਆਂ ਹੋਈਆਂ ਨੇ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ।
ਹੂੰ ਹੂੰ
ਤੇ ਮੰਗਾਂ ਸਾਡੀਆਂ ਹੈਗੀਆਂ ਨੇ। ਮੰਗਾਂ ਸਾਡੇ ਨਾਲ ਪਹਿਲਾਂ ਭਗਵੰਤ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ 3 ਵਾਰ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਯਾਨੀ ਕਿ ਜਿਹੋ ਜਿਹੋ ਜੁਮਲੇਬਾਜ਼ ਹੈਗੇ, ਡਰਾਮੇਬਾਜ਼ ਹੈਗੇ ਆ। ਹਾਂਜੀ, ਦੱਸੋ ਕੀ ਮੰਗ ਹੈ? ਆਹਾ ਮੰਗ ਹੈ ਜੀ, ਝੋਨੇ ਦਾ ਕੋਈ ਸੁਧਰਾ ਬੀਜ, ਘੱਟ ਪਾਣੀ ਨਾਲ ਜਿਹੜਾ ਹੋਵੇ, ਝਾੜ ਵੱਧ ਹੋਵੇ, ਪਾਣੀ ਦੀ ਲਾਗਤ ਘੱਟ ਹੋਵੇ, ਇਹ ਮੰਗ ਮੰਨ ਲਈ ਜੀ। ਅਗਲੀ ਦੱਸੋ। ਮੂੰਗੀ ਤੇ MSP ਦੇ ਦਿਓ ਜੀ, ਸੂਰਜਮੁਖੀ ਤੇ MSP ਦੇ ਦਿਓ, ਪਰਾਲੀ ਦਾ ਕੋਈ ਪੱਕਾ ਹੱਲ ਕਰੋ। ਹਾਂਜੀ, ਇਹ ਵੀ ਮੰਨ ਲਈ। ਅਗਲੀ ਦੱਸੋ। ਕਰਜ਼ੇ ਕਾਰਨ ਜਿਹੜੀਆਂ ਖੁਦਕੁਸ਼ੀਆਂ ਹੋਈਆਂ ਨੇ ਜਾਂ ਜਿਹੜੇ ਨਸ਼ਿਆਂ ਦੇ ਕਾਰਨ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਸਾਡੇ ਆਏ ਦਿਨ ਪਿੰਡਾਂ 'ਚ ਸੱਥਰ ਵਿਛੀ ਜਾਂਦੇ ਆ, ਇਹ ਕਹਿੰਦੇ ਸੀ ਅਸੀਂ ਨਸ਼ੇ ਬੰਦ ਕਰਾਂਗੇ, ਉਹਨਾਂ ਦਾ ਕੋਈ ਰੋਕਥਾਮ ਬਾਰੇ, ਹਾਂਜੀ, ਇਹ ਵੀ ਮੰਗ ਮੰਨ ਲਈ, ਅਸੀਂ ਕਰਾਂਗੇ, ਸਖਤੀ ਕਰਾਂਗੇ ਇਹਦੇ ਤੇ। ਉਹਦੇ ਵਿੱਚੋਂ ਲਾਗੂ ਅੱਜ ਤੱਕਰ ਕੋਈ ਵੀ ਮੰਗ ਨਹੀਂ ਕਰੀ ਇਹਨਾਂ ਨੇ। ਜਿੰਨੀਆਂ ਮੰਨੀਆਂ ਮੰਗਾਂ ਲਾਗੂ ਕਰਾਉਣ ਖਾਤਰ ਇਹ ਜਿਹੜਾ ਮੋਰਚਾ ਹੈ ਉਹ ਅਸੀਂ ਉਲੀਕਿਆ 5 ਦਿਨ ਦਾ।
ਠੀਕ ਹੈ।
ਜਿਹੜਾ ਸੈਸ਼ਨ ਚੱਲਣਾ ਹੈ ਪੰਜਾਬ ਸਰਕਾਰ ਦਾ, ਉਹਦੇ ਤੇ ਅਸੀਂ ਦਬਾਅ ਬਣਾ ਕੇ ਸਰਕਾਰ ਤੇ ਵੀ ਸਾਡੀਆਂ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਰਹਿੰਦੀਆਂ ਲਟਕਦੀਆਂ ਮੰਗਾਂ ਵੀ ਉਹ ਲਾਗੂ ਕੀਤੀਆਂ ਜਾਣ।
ਬਿਲਕੁਲ ਬਿਲਕੁਲ ਠੀਕ ਹੈ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਦਸਤਕ ਦੇ ਦਿੱਤੀ ਹੈ, ਚੰਡੀਗੜ੍ਹ ਵਿਖੇ ਪਹੁੰਚ ਚੁੱਕੇ ਆ ਤੇ ਹੁਣ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਪ੍ਰਭਾਵ ਛੱਡਦੀ ਹੈ ਲੋਕਾਂ ਤੇ ਵੀ ਤੇ ਸਰਕਾਰਾਂ ਤੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਚੰਡੀਗੜ੍ਹ ਤੋਂ ਆਪਣੇ ਸਹਿਯੋਗੀ ਗੁਰਪ੍ਰੀਤ ਸਿੰਘ ਦੇ ਨਾਲ ਹਰਸ਼ਪ੍ਰਭ ਸਿੰਘ ਸਿੱਧੂ, babushahi times.